ਸਥਾਨਕ ਸ਼ਹਿਰ ਦੇ ਮੁਹੱਲਾ ਰਾਜਪੂਤਾਂ ਵਾਲਾ ਵਿਖੇ ਘਰੇਲੂ ਵਿਵਾਦ ਕਾਰਨ ਇੱਕ ਵਿਅਕਤੀ ਵੱਲੋਂ ਕੈਂਚੀਆਂ ਨਾਲ ਵਾਰ ਕਰਕੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਬਾਰੇ ਪਤਾ ਚੱਲਣ ਤੇ ਜਲਾਲਾਬਾਦ ਦੇ ਡੀਐਸਪੀ ਅਚਰੂ ਰਾਮ ਸ਼ਰਮਾ ਤੇ ਥਾਣਾ ਸਿਟੀ ਦੇ ਐਸਐਚਓ ਪੁਲਿਸ ਕਰਮਚਾਰੀ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਣਕਾਰੀ ਹਾਸਲ ਕੀਤੀ। ਮੌਕੇ ਤੇ ਇਕੱਠੇ ਹੋਏ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਦੇ ਅਨੁਸਾਰ ਰਮਨ ਕੁਮਾਰ ਸ਼ਰਮਾ ਉਰਫ ਬਾਵਾ ਨੇ ਕਰੀਬ 4 ਮਹੀਨੇ ਪਹਿਲਾਂ ਪ੍ਰਕਾਸ਼ ਕੌਰ ਉਰਫ ਗੋਗੀ ਦੇ ਨਾਲ ਕੋਰਟ ਮੈਰਿਜ ਕਰਵਾਈ ਸੀ। ਰਮਨ ਕੁਮਾਰ ਸ਼ਰਮਾ ਦਸ਼ਮੇਸ਼ ਨਗਰੀ ਦੇ ਵਾਟਰ ਵਰਕਸ ਨੰਬਰ 4 ਦੇ ਕੋਲ ਰਹਿੰਦਾ ਸੀ, ਜਦਕਿ ਔਰਤ ਮੁਹੱਲਾ ਰਾਜਪੂਤਾਂ ਦੀ ਰਹਿਣ ਵਾਲੀ ਸੀ। ਲੋਕਾਂ ਕੋਲੋਂ ਇਹ ਵੀ ਪਤਾ ਲੱਗਿਆ ਕਿ ਰਮਨ ਕੁਮਾਰ ਸ਼ਰਮਾ ਉਰਫ ਬਾਵਾ ਆਪਣੀ ਪਹਿਲੀ ਪਤਨੀ ਦੇ ਕਤਲ ਦੇ ਦੋਸ਼ ਦੇ ਵਿੱਚ ਤਕਰੀਬਨ 10 ਸਾਲ ਦੀ ਸਜ਼ਾ ਕੱਟ ਕੇ ਆਇਆ ਹੈ। ਹੁਣ ਉਹ ਪ੍ਰਕਾਸ਼ ਕੌਰ ਉਰਫ ਗੋਗੀ ਦੇ ਨਾਲ ਕੋਰਟ ਮੈਰਿਜ ਕਰਵਾਉਣ ਉਪਰੰਤ ਇੱਥੇ ਮੁਹੱਲਾ ਰਾਜਪੂਤ ਵਿਖੇ ਉਸ ਦੇ ਘਰ ਹੀ ਅਕਸਰ ਹੀ ਆਉਂਦਾ ਜਾਂਦਾ ਸੀ ਅਤੇ ਉਸ ਨੂੰ ਆਪਣੇ ਘਰ ਲਿਜਾਣ ਜਾਣ ਲਈ ਝਗੜਾ ਕਰਦਾ ਸੀ। ਬੀਤੇ ਦਿਨ ਸਵੇਰੇ ਜਦੋਂ ਰਮਨ ਕੁਮਾਰ ਸ਼ਰਮਾ ਮੁਹੱਲਾ ਰਾਜਪੂਤ ਵਿਖੇ ਆਇਆ ਤਾਂ ਉਹ ਪ੍ਰਕਾਸ਼ ਕੌਰ ਤੇ ਕੈਂਚੀਆਂ ਨਾਲ ਵਾਰ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਔਰਤ ਨੂੰ ਸਥਾਨਕ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਮੌਤ ਹੋ ਗਈ। ਉਧਰ ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਨੇ ਦੱਸਿਆ ਕਿ ਫਰੀਦਕੋਟ ਦੇ ਵਿੱਚ ਜਾ ਕੇ ਬਿਆਨ ਲੈਣ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।